ਬਾਲੀਵੁੱਡ ਅਤੇ ਪਾਲੀਵੁੱਡ ਦੇ ਵਿੱਚ ਦਿੱਗਜ ਕਲਾਕਾਰਾਂ ਦੇ ਵਿੱਚ ਸ਼ੁਮਾਰ ਸਨ ਧਰਮਿੰਦਰ ਦਿਓਲ। ਉਹ ਧਰਮਿੰਦਰ ਜਿਨ੍ਹਾਂ ਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ, ਇੱਕ ਅਜਿਹਾ ਨਾਮ ਨਾ ਖੱਟਿਆ ਕਿ ਹਰ ਪਾਸੇ ਧਰਮਿੰਦਰ ਭਾਜੀ ਧਰਮਿੰਦਰ ਭਾਜੀ ਹੁੰਦਾ ਸੀ। ਪਰ ਕੀ ਤੁਹਾਨੂੰ ਪਤਾ ਹੈ ਕੁਝ ਅਜਿਹੀਆਂ ਰੋਚਕ ਗੱਲਾਂ ਧਰਮਿੰਦਰ ਦੇ ਨਾਲ ਜੁੜੀਆਂ ਹੋਈਆਂ? ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਅਜਿਹੇ ਕਿੱਸੇ ਦੀ ਜਿਸ ਨੇ ਪੂਰੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇੱਕ ਸਮਾਂ ਅਜਿਹਾ ਆਇਆ ਸੀ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਭਾਜਪਾ ਦੀ ਸ਼ਾਈਨਿੰਗ ਮੁਹਿੰਮ ਤੋਂ ਬਹੁਤ ਪ੍ਰਭਾਵਿਤ ਹੋ ਕੇ ਧਰਮਿੰਦਰ ਦੇ ਵੱਲੋਂ ਰਾਜਨੀਤੀ ਵਿੱਚ ਕਦਮ ਰੱਖਿਆ ਗਿਆ। ਅਜਿਹਾ ਕਦਮ ਰੱਖਿਆ ਗਿਆ ਕਿ ਉਹਨਾਂ ਨੂੰ ਇੱਕ ਟਿਕਟ ਦਿੱਤੀ ਗਈ ਬੀਕਾਨੇਰ ਤੋਂ, ਰਾਜਸਥਾਨ ਦੇ ਬੀਕਾਨੇਰ ਤੋਂ ਚੋਣ ਲੜੇ, ਸੱਠ ਹਜ਼ਾਰ ਦੀਆਂ ਵੋਟਾਂ ਨਾਲ ਜਿੱਤ ਹਾਸਲ ਕੀਤੀ ਤੇ ਆਪਣੇ ਚੋਣ ਪ੍ਰਚਾਰ ਦੌਰਾਨ ਇੱਕ ਅਜਿਹਾ ਸ਼ੋਲੇ ਵਰਗਾ ਡਾਇਲੌਗ ਛੱਡਿਆ। ਸ਼ੋਲੇ ਤਾਂ ਹਿੱਟ ਰਹੀ, ਤਾਂ ਉਸ ਹਿੱਟ ਸ਼ੋਲੇ ਦੇ ਨਾਲ ਨਾਲ ਜਿਹੜਾ ਡਾਇਲੌਗ ਛੱਡਿਆ ਗਿਆ ਸੀ ਰਾਜਨੀਤੀ ਦੇ ਵਿੱਚ ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਉਹ ਸੀ ਕਿ ਜੇਕਰ ਸਰਕਾਰ ਨੇ ਮੇਰੀਆਂ ਮੰਗਾਂ ਨਾ ਮੰਨੀਆਂ ਤਾਂ ਮੈਂ ਸੰਸਦ ਦੀ ਛੱਤ ਉੱਤੋਂ ਛਾਲ ਮਾਰ ਦੇਵਾਂਗਾ। ਇੱਕ ਅਜਿਹਾ ਡਾਇਲੌਗ ਸੀ, ਇੱਕ ਅਜਿਹੇ ਉਹਨਾਂ ਦੇ ਬੋਲ ਸੀ ਕਿ ਪੂਰੀ ਸਿਆਸਤ ਉਹਨਾਂ ਦੇ ਬੋਲਾਂ ਨਾਲ ਕੰਬ ਗਈ ਸੀ। ਕਿਸ ਤਰੀਕੇ ਨਾਲ ਧਰਮਿੰਦਰ ਦੇ ਵੱਲੋਂ ਜ਼ੋਰਦਾਰ ਐਲਾਨ ਕਰ ਦਿੱਤਾ ਗਿਆ ਸੀ ਬੀਕਾਨੇਰ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਕਿ ਸਰਕਾਰ ਉਹਨਾਂ ਦੇ ਹਰ ਮਸਲੇ ਮੰਨੇਗੀ, ਉਹ ਬੀਕਾਨੇਰ ਦੇ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨਗੇ, ਪਰ ਜੇਕਰ ਸਰਕਾਰ ਅਜਿਹਾ ਨਹੀਂ ਕਰੇਗੀ ਤਾਂ ਉਹ ਸੰਸਦ ਦੀ ਛੱਤ ਉੱਤੋਂ ਹੀ ਛਾਲ ਮਾਰ ਕੇ ਆਪਣੀ ਜਾਨ ਦੇ ਦੇਣਗੇ। ਇਸ ਜਿਹੜਾ ਚੋਣ ਪ੍ਰਚਾਰ ਦੇ ਤਰੀਕੇ ਨੇ ਸ਼ੋਲੇ ਵਾਂਗੂ ਬਹੁਤ ਪ੍ਰਸਿੱਧੀ ਖੱਟੀ, ਸੁਰਖੀਆਂ ਦੇ ਵਿੱਚ ਆ ਗਿਆ ਸੀ ਕਿ ਕਿਸ ਤਰੀਕੇ ਨਾਲ ਇੱਕ ਸੰਸਦ ਦੇ ਵੱਲੋਂ ਜਿਹੜਾ ਕਿ ਉਮੀਦਵਾਰ ਹੈ, ਹਲੇ ਸੰਸਦ ਬਣੇ ਨਹੀਂ ਸਨ, ਕਿ ਉਮੀਦਵਾਰ ਦੇ ਵੱਲੋਂ ਸਰਕਾਰ ਦੇ ਖਿਲਾਫ ਡਟ ਕੇ ਜਿਹੜੀ ਆਪਣੀ ਆਵਾਜ਼ ਬੁਲੰਦ ਕਰਨ ਦੀ ਗੱਲ ਕੀਤੀ ਗਈ ਹੈ, ਲੋਕਾਂ ਦੇ ਮਸਲੇ ਹੱਲ ਹੋਣਗੇ, ਸਾਰੀਆਂ ਮੁਸ਼ਕਿਲਾਂ ਹੱਲ ਹੋ ਜਾਣਗੀਆਂ। ਪਰ ਹੋਇਆ ਕੁਝ ਹੋਰ ਹੀ, ਕਿਉਂਕਿ ਰਾਜਨੀਤੀ ਵਿੱਚ ਨਵੇਂ-ਨਵੇਂ ਸਨ, ਰਾਜਨੀਤੀ ਦੇ ਦਾਅ ਪੇਚ ਸ਼ੋਲੇ ਵਰਗੇ ਨਹੀਂ ਸਨ, ਪਰ ਬਹੁਤ ਜਲਦੀ ਹੀ ਉਹਨਾਂ ਦਾ ਮੋਹ ਭੰਗ ਹੋ ਗਿਆ। ਉਹਨਾਂ ਨੇ ਰਾਜਨੀਤੀ ਛੱਡਣ ਦਾ ਐਲਾਨ ਕਰ ਦਿੱਤਾ ਤੇ ਬੀਕਾਨੇਰ ਜਾਣਾ ਵੀ ਉਹਨਾਂ ਦਾ ਬੰਦ ਹੋ ਗਿਆ ਸੀ, ਕਿਉਂਕਿ ਨਾ ਤਾਂ ਲੋਕਾਂ ਨੂੰ ਮਿਲ ਸਕਦੇ ਸਨ ਤੇ ਨਾ ਹੀ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰ ਸਕਦੇ ਸਨ। ਅਕਸਰ ਫਿਲਮਾਂ ਦੀ ਸ਼ੂਟਿੰਗ ਦੇ ਵਿੱਚ ਲੱਗੇ ਰਹਿੰਦੇ ਸਨ ਜਾਂ ਫਿਰ ਆਪਣੇ ਫਾਰਮ ਹਾਊਸ ਦੇ ਵਿੱਚ ਆਪਣੇ ਨਿੱਜੀ ਕੰਮਾਂ ਦੇ ਵਿੱਚ ਵਿਅਸਤ ਰਹੇ ਧਰਮਿੰਦਰ। ਪਰ ਕੁਝ ਲੋਕਾਂ ਦੇ ਵੱਲੋਂ ਬਚਾਅ ਵੀ ਕੀਤਾ ਜਾਂਦਾ ਸੀ ਕਿ ਬੇਸ਼ੱਕ ਧਰਮਿੰਦਰ ਖੁਦ ਆ ਕੇ ਬੀਕਾਨੇਰ ਦੀ ਸਾਰ ਨਹੀਂ ਲੈ ਰਹੇ, ਪਰ ਪਰਦੇ ਪਿੱਛੇ ਕੰਮ ਜ਼ਰੂਰ ਹੋ ਰਹੇ ਨੇ। ਦੂਸਰੇ ਪਾਸੇ ਲੋਕਾਂ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ ਸੀ ਕਿ ਅਸੀਂ ਇੰਨੀ ਵੱਡੇ ਬਹੁਮਤ ਨਾਲ ਉਹਨਾਂ ਨੂੰ ਜਿਤਾ ਕੇ ਭੇਜਿਆ, ਪਰ ਫਿਰ ਵੀ ਸਾਡੇ ਕੰਮ ਨਹੀਂ ਹੋਏ। ਸੋ ਆਖਰਕਾਰ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਉਹਨਾਂ ਦਾ ਪੂਰਾ ਸੈਸ਼ਨ ਸੰਸਦ ਕਾਲ ਪੂਰਾ ਹੋ ਜਾਂਦਾ, ਸੈਸ਼ਨ ਕਾਲ ਪੂਰਾ ਹੋ ਜਾਂਦਾ, ਉਸ ਤੋਂ ਬਾਅਦ ਧਰਮਿੰਦਰ ਦੇ ਵੱਲੋਂ ਦੋ ਹਜ਼ਾਰ ਨੌ ਦੇ ਵਿੱਚ ਸਹੁੰ ਖਾਧੀ ਗਈ ਸੀ ਕਿ ਉਹ ਮੁੜ ਕੇ ਕਦੇ ਵੀ ਚੋਣਾਂ ਨਹੀਂ ਲੜਨਗੇ, ਰਾਜਨੀਤੀ ਵਿੱਚ ਨਹੀਂ ਆਉਣਗੇ। ਉਹਨਾਂ ਨਾਲ ਦਿਲਚਸਪ ਕਿੱਸੇ ਹੋਰ ਵੀ ਬਹੁਤ ਸਾਰੇ ਜੁੜੇ ਹੋਏ ਨੇ।
ਸਭ ਤੋਂ ਫੇਮਸ ਕਿੱਸਾ ਤਾਂ ਇਹੀ ਹੈ ਕਿ ਜਿਹੜਾ ਡਾਇਲੌਗ ਸ਼ੋਲੇ ਵਾਂਗੂ ਉਹਨਾਂ ਨੇ ਬੋਲਿਆ, ਸ਼ੋਲੇ ਤਾਂ ਹਿੱਟ ਰਹੀ ਸੀ, ਸ਼ੋਲੇ ਅੱਜ ਵੀ ਹਿੱਟ ਹੈ, ਜਿੰਨੀ ਵਾਰ ਦੇਖੋ ਸ਼ੋਲੇ ਨੂੰ ਹਰ ਵਾਰ ਇੱਕ ਨਿਆ ਹੀ ਕਿੱਸਾ ਸਾਹਮਣੇ ਆਉਂਦਾ, ਪਰ ਦੂਸਰੇ ਪਾਸੇ ਰਾਜਨੀਤੀ ਵਿੱਚ ਉਹਨਾਂ ਦਾ ਸਫ਼ਰ ਜਰਾ ਵੀ ਠੀਕ ਠਾਕ ਨਹੀਂ ਰਿਹਾ। ਸਿਰਫ ਇੱਕ ਵਾਰ ਚੋਣ ਲੜੇ, ਜਲਦੀ ਹੀ ਮੋਹ ਭੰਗ ਹੋ ਗਏ ਤੇ ਹੁਣ ਉਹਨਾਂ ਦੀ ਧਰਮ ਪਤਨੀ ਯਾਨੀ ਕਿ ਹੇਮਾ ਮਾਲਿਨੀ ਜ਼ਰੂਰ ਭਾਜਪਾ ਦੇ ਵਿੱਚ ਸ਼ਾਮਿਲ ਨੇ, ਉੱਥੋਂ ਦੇ ਸੰਸਦ ਮੈਂਬਰ ਨੇ, ਲਗਾਤਾਰ ਚੋਣਾਂ ਦੇ ਵਿੱਚ ਲੜ ਰਹੇ ਨੇ ਤੇ ਸਨੀ ਦਿਓਲ ਦੇ ਵੱਲੋਂ ਵੀ ਗੁਰਦਾਸਪੁਰ ਤੋਂ ਚੋਣ ਲੜੀ ਗਈ ਸੀ, ਜਿੱਤ ਹਾਸਲ ਹੋਈ ਸੀ, ਪਰ ਸਨੀ ਦਿਓਲ ਦਾ ਕਰੀਅਰ ਵੀ ਰਾਜਨੀਤੀ ਵਿੱਚ ਚਮਕਿਆ ਨਹੀਂ ਜਿਸ ਤਰੀਕੇ ਨਾਲ ਬਾਲੀਵੁੱਡ ਦੇ ਵਿੱਚ ਉਹਨਾਂ ਦਾ ਢਾਈ ਕਿਲੋ ਦਾ ਹੱਥ ਬੋਲਦਾ ਹੈ। ਉਹ ਹੱਥ, ਉਹ ਬੋਲ, ਉਹ ਸ਼ਬਦ, ਉਹ ਕੰਮ ਸਿਆਸਤ ਦੇ ਵਿੱਚ ਨਜ਼ਰ ਨਹੀਂ ਆਇਆ।